ਮਾਝੇ ਏਰੀਏ ਦੇ ਵਿੱਚ ਹੱਕਾਂ ਦੀ ਖਾਤਰ ਧਰਨਾ ਲੱਗਿਆ ਹੋਵੇ ਤੇ ਪ੍ਰਸ਼ਾਸਨ ਦਾ ਚਾਰ ਸੌ ਬੰਦਾ ਸਣੇ ਐਸਐਸਪੀ, ਡੀਸੀ, ਤਹਿਸੀਲਦਾਰ ਤੇ ਸਣੇ ਲੀਡਰ ਮਿੰਟੋ ਮਿੰਟੀ ਡਾਂਗਾਂ ਲੈ ਕੇ ਪਹੁੰਚ ਜਾਂਦੇ ਆ। ਤੇ ਅੱਜ ਮਾਝੇ ਏਰੀਏ ਦੇ ਵਿੱਚ ਰਾਜਨੀਤੀ ਦੀ ਖੇਡ, ਪਾਣੀ ਛੱਡਿਆ ਗਿਆ, ਜਿਵੇਂ ਪਹਿਲਾਂ ਰਾਜਨੀਤੀ ਹੁੰਦੀ ਸੀ ਖਤਮ ਕਰਨ ਦੀ, ਉਸੇ ਤਰ੍ਹਾਂ ਕੋਝੀ ਰਾਜਨੀਤੀ ਦੇ ਤਹਿਤ ਤੇ ਅੱਜ ਕੋਈ ਪ੍ਰਸ਼ਾਸਨ ਵਾਲਾ ਉੱਥੇ ਪਹੁੰਚ ਨਹੀਂ ਰਿਹਾ। ਹਾਂ, ਇੱਕ ਡਰਾਮਾ ਜ਼ਰੂਰ ਹੋ ਰਿਹਾ ਛੋਟਾ ਜਿਹਾ ਕਿ ਕੁਝ ਕੁ ਲੀਡਰ ਉੱਥੇ ਪਹੁੰਚ ਰਹੇ ਆ, ਉੱਥੇ ਪਹੁੰਚ ਕੇ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਪ੍ਰਸ਼ਾਸਨ ਵਾਲੇ ਅੱਗੋਂ ਕਹਿੰਦੇ ਆ ਜੀ ਕਰਦੇ ਆ ਜੀ ਕਰਦੇ ਆ ਜੀ, ਲੀਡਰ ਕਹਿੰਦੇ ਆ ਜੀ ਹੁਣ ਕਰਨਗੇ। ਲੀਡਰ ਵੀ ਆਪਦੇ ਘਰੇ, ਪ੍ਰਸ਼ਾਸਨ ਵੀ ਆਪਦੇ ਘਰੇ। ਹੁਣ ਸੈਟਲਾਈਟਾਂ ਤੁਹਾਡੀਆਂ ਕਿੱਧਰ ਗਈਆਂ ਜਿਹੜੀਆਂ ਪਰਚੇ ਕਰਨ ਵੇਲੇ ਤੁਹਾਡੀਆਂ ਸੈਟਲਾਈਟਾਂ ਚੱਲਦੀਆਂ ਹੁੰਦੀਆਂ? ਸੋ ਮਾਝੇ ਏਰੀਏ ਦੇ ਉੱਤੇ ਪਹਿਲਾਂ ਵੀ ਤਸ਼ੱਦਦ ਹੋਇਆ ਸੀ, ਉਹ ਪਹਿਲਾਂ ਵੀ ਨਹੀਂ ਦਬਿਆ। ਪਹਿਲਾਂ ਵੀ ਅਨੇਕਾਂ ਨੌਜਵਾਨ ਜਿਹੜੇ ਕੋਹ ਕੋਹ ਕੇ ਮਾਰ ਦਿੱਤੇ ਗਏ, ਨਹੀਂ ਦਬਿਆ। ਹੁਣ ਦਰਿਆ ਨਾਲ ਵੀ ਉਹ ਦਬਦਾ ਨਹੀਂ। ਮਾਝਾ ਏਰੀਆ, ਮਾਝੇ ਦੇ ਜਰਨੈਲ ਕਦੇ ਵੀ ਦਬਣ ਵਾਲੇ ਨਹੀਂ, ਜਿੰਨੀਆਂ ਮਰਜ਼ੀ ਕੋਈ ਕੋਝੀਆਂ ਰਾਜਨੀਤੀਆਂ ਚੱਲ ਲਓ। ਸੋ ਧੰਨਵਾਦ ਕਰਦੇ ਆ ਉਹਨਾਂ ਦਾ ਜਿਹੜੇ ਉੱਥੇ ਡਟ ਕੇ ਖੜੇ ਆ ਆਪਣੇ ਭਰਾਵਾਂ ਦੇ ਨਾਲ, ਆਪਣੇ ਏਰੀਏ ਦੇ ਨਾਲ। ਤੇ ਇਹ ਉਦੋਂ ਆਉਣਗੇ ਜਦੋਂ ਜਮਾਂ ਪਾਣੀ ਡਾਊਨ ਹੋ ਗਿਆ, ਉਦੋਂ ਵੇਖੀਂ ਭੱਜੇ ਭੱਜੇ ਆਉਂਦੇ। ਉਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਇਹਨਾਂ ਤੋਂ ਉਦੋਂ ਸਹਾਇਤਾ ਲੈਣੀ ਹੈ ਕਿ ਨਹੀਂ ਲੈਣੀ। ਸੋ ਪ੍ਰਸ਼ਾਸਨ ਚਾਹਵੇ ਤਾਂ ਕੀ ਨਹੀਂ ਕਰ ਸਕਦਾ, ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਪਰ ਮਸਲਾ ਇੱਥੇ ਇਹ ਆਉਂਦਾ ਵੀ ਜਦੋਂ ਕੋਝੀ ਰਾਜਨੀਤੀ ਚੱਲਦੀ ਹੋਵੇ ਪੰਜਾਬ ਨੂੰ ਖਤਮ ਕਰਨ ਦੀ, ਉਦੋਂ ਇਹਨਾਂ ਨੇ ਕੱਖ ਨਹੀਂ ਕਰਨਾ ਹੁੰਦਾ। ਉਦੋਂ ਇਹਨਾਂ ਨੇ ਸਿਰਫ ਤੇ ਸਿਰਫ ਡਰਾਮੇ ਕਰਨੇ ਹੁੰਦੇ ਆ। ਜਦੋਂ ਆਪਣੇ ਤੇ ਲਾਠੀ ਚਾਰਜ ਕਰਨਾ ਹੋਵੇ, ਆਪਾਂ ਹੱਕਾਂ ਦੀ ਗੱਲ ਕਰੀਏ, ਉਦੋਂ ਪਰਚੇ ਵੀ ਪੈਂਦੇ ਆ, ਲਾਠੀ ਚਾਰਜ ਵੀ ਹੁੰਦਾ, ਸਾਰਾ ਕੁਝ ਹੁੰਦਾ, ਉਦੋਂ ਫੋਰਸ ਵੀ ਇਕੱਠੀ ਹੋ ਜਾਂਦੀ ਹੈ। ਪਰ ਹੁਣ ਨਹੀਂ। ਪਹਿਲਾਂ ਵੀ ਭਗਵੰਤ ਮਾਨ ਕਿੱਥੇ ਆ ਹੁਣ? ਅਸੀਂ ਅਸੀਂ ਲੋਕ ਇਹ ਚਾਹੁੰਦੇ ਆ ਕਿ ਲੀਡਰ ਗੱਲਾਂ ਕਰਕੇ ਨਾ ਮੁੜਨ, ਲੀਡਰ ਜਿਹੜੇ ਬੰਨ੍ਹ ਮਾਰਦੇ ਆ, ਲੋਕ ਉਹਨਾਂ ਦੇ ਵਿੱਚ ਬੈਠੇ ਹੋਣ, ਬੰਨ੍ਹ ਮਾਰਦੇ ਹੋਣ, ਬੱਠਲ ਚੱਕਦੇ ਹੋਣ ਸਿਰ ਤੇ। ਲੋਕ ਇਹ ਚਾਹੁੰਦੇ ਆ ਕਿ ਸੀਐਮ ਭਗਵੰਤ ਮਾਨ ਬੱਠਲ ਚੱਕ ਕੇ ਬੈਠਾ ਹੋਵੇ ਉੱਥੇ। ਲੋਕ ਇਹ ਚਾਹੁੰਦੇ ਆ, ਲੋਕ ਡਰਾਮੇ ਨਹੀਂ ਚਾਹੁੰਦੇ। ਡਰਾਮੇ ਤਾਂ ਬਹੁਤ ਕਰਨ ਵਾਲੇ ਹੈਗੇ ਆ। ਇਹੀ ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦਾ ਮੁਆਵਜ਼ਾ ਵੀ ਦੇਊਂਗਾ, ਮੈਂ ਮੁਰਗਿਆਂ ਦਾ ਮੁਆਵਜ਼ਾ ਵੀ ਦੇਊਂਗਾ, ਮੈਂ ਹਰ ਚੀਜ਼ ਦਾ ਮੁਆਵਜ਼ਾ ਦੇਊਂਗਾ। ਨਾ ਉਦੋਂ ਮੁਆਵਜ਼ਾ ਮਿਲਿਆ ਤੇ ਨਾ ਅੱਜ ਇਹਨਾਂ ਨੇ ਬੋੜਨਾ। ਸੋ ਧੰਨਵਾਦ ਕਰਦੇ ਆ ਉਹਨਾਂ ਦੇ ਜਿਹੜੇ ਖੜੇ ਆ, ਸਪੋਰਟ ਕਰ ਰਹੇ ਆ ਨਾਲ ਸਾਰਿਆਂ ਦੇ, ਸਾਰੇ ਮਾਝੇ ਏਰੀਏ ਦੇ। ਮਾਝੇ ਏਰੀਏ ਆਪਸ ਵਿੱਚ ਭਰਾਵੀਂ ਤੌਰ ਤੇ ਜਾਂ ਸਾਰੇ ਜ਼ਰੂਰ ਖੜਨ, ਤੇ ਜੇ ਹੋਰ ਵੀ ਕਿਸੇ ਨੂੰ ਕੋਈ ਲੋੜ ਆ ਤੇ ਆਪਦੇ ਆਪਦੇ ਭਰਾਵਾਂ ਨੂੰ ਜ਼ਰੂਰ ਕਹਿਣ।